ਪੰਚਾਇਤੀ ਜ਼ਮੀਨ ਇਹ ਕਿੰਨੀ ਸੀਗੀ ਜਿਹੜੀ ਐਸਸੀ ਭਾਈਚਾਰੇ ਦੇ ਹੱਕ ਦੇ ਵਿੱਚ ਆਉਂਦੀ ਸੀ?
8 ਕਿੱਲੇ ਆ ਜੀ। ਊਂ ਤਾਂ ਹੋਰ ਵੀ ਆ ਜਾਣ ਦੀ, ਹੋਰ ਅੱਡ ਬੋਲੀ ਹੋਈ ਆ ਜੀ।
ਜੀ।
ਬਾਕੀ ਹੋਰ ਮੇਰੇ ਕੋਲ ਊਂ ਵੀ ਪੈਲੀ ਰੱਖੀ ਵੀ ਆ ਜ਼ਿਮੀਂਦਾਰਾਂ ਦੇ ਵੀ।
ਜੀ। ਅੱਛਾ, 8 ਕਿੱਲੇ ਪੈਲੀ ਦਾ ਕਿੰਨਾ ਰੇਟ ਲਾਇਆ ਹੈਗਾ?
8 ਕਿੱਲੇ ਤੋਂ ਉੱਤੇ ਆ ਜੀ।
ਅੱਛਾ।
4.5 ਤੋਂ ਉੱਤੇ ਹੋ ਗਈ ਇਹ, 70 ਹੋ ਗਏ।
ਠੀਕ। ਤੁਸੀਂ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਹੋ?
ਹਾਂ ਜੀ, ਐਸਸੀ ਭਾਈਚਾਰਾ ਹੀ ਆ।
ਇਹ ਖੁਦ ਹੀ ਖੇਤੀ ਕਰੋਗੇ ਇਹਦੇ ਵਿੱਚ ਜਾਂ?
ਹੋਰ ਵੀ ਕਰਦਾ ਜੀ ਮੈਂ ਖੇਤੀ, ਕੱਲੀ ਇਹ ਨਹੀਂ ਬਈ ਇਹੀ ਆ, ਹੋਰ ਵੀ ਆਪਣੇ ਕੋਲੇ ਪੈਲੀ।
ਅੱਛਾ, ਤੁਸੀਂ ਹੋਰ ਵੀ ਠੇਕੇ ਤੇ ਲੈ ਕੇ?
ਹੋਰ ਵੀ ਠੇਕੇ ਤੇ ਲਈ ਵੀ ਆਪਣੇ ਕੋਲੇ।
ਠੀਕ ਹੈ ਜੀ।
ਹਾਂ।
29 ਏਕੜ ਸੀਗੀ ਜੀ ਟੋਟਲ ਪੰਚਾਇਤੀ ਜ਼ਮੀਨ ਜਿਸ ਵਿੱਚੋਂ ਆਲਰੇਡੀ ਪਹਿਲਾਂ ਬਾਕੀ ਪਲਾਟਾਂ ਦੀ ਹੋ ਚੁੱਕੀ ਸੀਗੀ।
ਜੀ।
ਐਸਸੀ ਭਾਈਚਾਰੇ ਦਾ ਇੱਕ ਪਲਾਟ ਸੀਗਾ, 8 ਏਕੜ ਦੇ ਕਰੀਬ, 8 ਏਕੜ ਕੁਛ ਮਰਲੇ ਸੀਗਾ।
ਜੀ।
ਉਹਦੀ ਬੋਲੀ ਪੈਂਡਿੰਗ ਸੀਗੀ, ਪਿਛਲੀ ਵਾਰ ਹੋ ਨਹੀਂ ਸੀ ਪਾਈ, ਉਹਦੀ ਅੱਜ ਦੁਬਾਰਾ ਬੋਲੀ ਰੱਖੀ ਗਈ ਸੀ। ਦੇਖੋ ਜੀ, ਤੁਹਾਡੇ ਸਾਰਿਆਂ ਦੇ ਸਾਹਮਣੇ, ਚੈਨਲ ਵਾਲਿਆਂ ਦੇ ਸਾਹਮਣੇ, ਸਾਰੇ ਪਿੰਡ ਦੇ ਸਾਹਮਣੇ, ਲਗਭਗ ਇੱਥੇ ਮੇਰੇ ਖਿਆਲ 200-300 ਬੰਦਾ ਹੋਣਾ ਹੈ, ਸਾਰਿਆਂ ਦੇ ਸਾਹਮਣੇ ਬੋਲੀ ਹੋਈ ਹੈ। ਐਸਸੀ ਭਾਈਚਾਰੇ ਨੇ ਬੋਲੀ ਦਿੱਤੀ ਹੈ, 4,72,400 ਦੇ ਵਿੱਚ ਬੋਲੀ ਹੋਈ ਹੈ ਜੀ।
ਅਸੀਂ ਮੰਗ ਵੀ ਇਹ ਵੀ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ ਜੇ ਹਫ਼ਤਾ ਖੰਡ ਪਹਿਲਾਂ ਦੱਸਿਆ ਜਾਵੇ ਨਾ ਗਰੀਬ ਜਨਤਾ ਨੂੰ ਵੀ ਭਾਈ ਬੋਲੀ ਫਲਾਣੇ ਦਿਨ ਪੰਚਾਇਤ ਸਾਂਝੀ ਦੀ ਹੈ, ਉਹ ਸਾਡੀ ਧਰਮਸ਼ਾਲਾ ਵਿੱਚ ਹੀ ਐਸਸੀ ਭਾਈਚਾਰੇ ਦੇ ਸਾਂਝੀ ਧਰਮਸ਼ਾਲਾ 'ਚ ਹੋਵੇ, ਜ਼ਿਮੀਂਦਾਰ ਦੇ ਪੱਖ 'ਚ ਨਾ ਹੋਵੇ, ਧਰਮਸ਼ਾਲਾ 'ਚ ਨਾ ਹੋਵੇ। ਸਰਕਾਰ ਦੀ ਵੀ ਇਹੀ ਆ ਵੀ ਸਰਕਾਰ ਵੀ ਕਹਿੰਦੀ ਐਸਸੀ ਭਾਈਚਾਰੇ ਦੇ ਧਰਮਸ਼ਾਲਾ ਦੇ ਵਿੱਚ ਹੋਣੀ ਚਾਹੀਦੀ ਬੋਲੀ।
ਅੱਛਾ।
ਜਿਹੜੇ ਇੱਥੋਂ ਦੇ ਥੋੜ੍ਹੇ ਬਹੁਤੇ ਮਾੜਾ ਮੋਟਾ ਹੈਗੇ ਚੌਧਰੀ ਰੱਖਦੇ ਆ ਆਪਣੇ ਆਪ ਨੂੰ, ਉਹ ਇਹ ਚੀਜ਼ ਨੂੰ ਨਹੀਂ ਆਂਹਦੇ ਵੀ ਮਜ਼੍ਹਬੀ ਸਿੱਖ ਬੋਲੀ ਦੇ ਕੇ ਆਪਦੇ ਭਾਈਚਾਰੇ ਨੂੰ ਇਕੱਠੇ ਕਰਕੇ ਬੋਲੀ ਦੇ ਕੇ ਤੇ ਜ਼ਮੀਨ ਰੱਖ।
ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਹੋਰਨਾਂ ਪਿੰਡਾਂ ਦੇ ਵਿੱਚ ਤੁਸੀਂ ਅਪਰੋਚ ਕਰੋਗੇ ਕਿ ਹੋਰਨਾਂ ਪਿੰਡਾਂ ਨੂੰ ਵੀ ਇਸ ਤਰੀਕੇ ਦੇ ਨਾਲ ਅਵੇਅਰ ਕੀਤਾ ਜਾਵੇ ਜੋ ਉਹਨਾਂ ਦੇ ਹਿੱਸੇ ਦੀ ਜ਼ਮੀਨ ਉਹਨਾਂ ਨੂੰ ਮਿਲੇ?
ਹਾਂਜੀ, ਇਹ ਸਾਡਾ ਐਲਾਨ ਹੈ ਜੀ। ਇਹ ਅੱਜ ਤੋਂ ਅਸੀਂ ਐਲਾਨ ਕਰਦੇ ਹਾਂ ਵੀ ਜਿਹੜੇ ਵੀ ਪਿੰਡ ਸਾਡੇ ਮਜ਼ਦੂਰ ਬੈਠੇ ਆ, ਸਾਡੇ ਭਾਈਚਾਰੇ ਨਾਲ ਸੰਬੰਧ ਸਾਡੇ ਨਾਲ ਜਥੇਬੰਦੀ ਰੱਖਦੇ ਆ, ਉਹਨਾਂ ਦੇ ਅਸੀਂ ਹੱਕ 'ਚ ਖੜਾਂਗੇ।
ਅੱਛਾ ਪ੍ਰਧਾਨ ਜੀ, ਅੱਜ ਤੁਹਾਡੇ ਪਿੰਡ ਆ ਜਿਹੜੀ ਉਹ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਹੈਗੀ ਆ, ਤੁਹਾਨੂੰ ਖਦਸ਼ਾ ਸੀਗਾ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਜਿਹੜੀ ਐਸਸੀ ਭਾਈਚਾਰੇ ਦੇ ਨਾਂ ਹੁੰਦੀ ਹੈ, ਇਸ ਵਾਰ ਡੰਮੀ ਹੋ ਜਾਊਗੀ?
ਹਾਂਜੀ, ਸਾਨੂੰ ਆਸ ਸੀ ਵੀ ਡੰਮੀ ਬੋਲੀ, ਅੱਗੇ ਬੋਲੀ ਅਸੀਂ ਤੁੜਵਾਈ ਆ ਪਿਛਲੀ ਅੱਜ ਤੋਂ ਹਫ਼ਤਾ ਪਹਿਲਾਂ, ਉਦੋਂ ਡੰਮੀ ਬੋਲੀ ਹੁੰਦੀ ਸੀ, ਅਸੀਂ ਉਹਦਾ ਵਿਰੋਧ ਕੀਤਾ।
ਜੀ।
ਹੁਣ ਸਾਡੇ ਭਾਈਚਾਰੇ ਨੇ ਲਈ ਆ, ਜਗਸੀਰ ਸਿੰਘ, ਸਰਜੀਤ ਸਿੰਘ ਨੇ, ਬੂਟਾ ਸਿੰਘ ਸਨ ਆਫ, ਉਹ ਕਹਿੰਦਾ ਪੈਲੀ ਮੈਂ ਖੁਦ ਕਰੂੰਗਾ।
ਜੀ। ਅੱਛਾ।
ਵੀ ਮੇਰੇ ਨਾਲ ਜ਼ਿਮੀਂਦਾਰ ਦਾ ਕੋਈ ਤਾਲੁਕਾਤ ਨਹੀਂ ਹੈਗਾ, ਵੀ ਮੈਂ ਇਕੱਲਾ ਕਰੂੰਗਾ। ਅਸੀਂ ਉਹਨੂੰ ਬੋਲੀ ਦੇਣ ਤੋਂ ਬਿਨਾਂ ਪਹਿਲਾਂ ਵੀ ਅਸੀਂ ਕਿਹਾ ਸੀ ਵੀ ਤੂੰ 4 ਲੱਖ 'ਚ ਰੱਖ ਲਾ, ਸਰਕਾਰੀ ਰੇਟ ਤੋਂ ਵੀ ਘੱਟ ਰੇਟ ਤੇ।
ਅੱਛਾ।
4,13,000 ਰੁਪਇਆ ਸਰਕਾਰੀ ਰੇਟ ਲਾਇਆ ਸੀਗਾ। ਅਸੀਂ ਕਿਹਾ 4 ਕੁ ਲੱਖ ਤੱਕ 3 ਕੁ ਲੱਖ ਤੱਕ ਅਸੀਂ ਦਿੱਤੀ ਬੋਲੀ। ਅਸੀਂ ਕਿਹਾ ਤੂੰ ਰੱਖ ਲਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਜੇ ਤੂੰ ਰੱਖਣੀ ਤਾਂ।
ਉਹ ਕਹਿੰਦਾ ਨਹੀਂ ਜੀ, ਮੈਨੂੰ ਤਾਂ ਇਤਰਾਜ਼ ਹੈ, ਮੈਂ ਤਾਂ ਬੋਲੀ ਤੇ ਹੀ ਰੱਖਣੀ ਹੈ, ਮੈਂ ਨਹੀਂ ਛੱਡ ਸਕਦਾ। ਇਹ ਅਸੀਂ ਵੀ ਤੇਰੀ ਮਰਜ਼ੀ ਹੈ ਤਾਂ ਤੂੰ, ਆਪਾਂ ਤਾਂ ਕਹਿੰਦੇ ਭਾਈਚਾਰੇ ਚੋਂ ਤਾਂ ਅਸੀਂ ਤਾਂ ਨਹੀਂ ਵੀ 4 ਲੱਖ 'ਚ ਹੀ ਤੂੰ ਹੀ ਛੱਡ ਦਿਆਂ ਤੈਨੂੰ ਬੋਲੀ, ਵੀ 4 ਲੱਖ 'ਚ ਹੀ ਵਾਹ ਲਾ ਤੂੰ। ਉਹ ਕਹਿੰਦਾ ਨਾ ਜੀ, ਮੈਂ ਤਾਂ ਦਾ ਵੀ ਇਹ ਚੀਜ਼ ਤੇ ਹੱਕ 'ਚ ਨਹੀਂ ਹੈਗਾ, ਮੈਂ ਤਾਂ ਬੋਲੀ ਦੇਣੀ ਹੈ ਵੀ ਜਿਹੜਾ ਮਰਜ਼ੀ ਲੈ ਲੈ।
ਅੱਛਾ, ਹੁਣ ਕਿੰਨੇ ਦੇ ਵਿੱਚ ਲੈ ਲਈ ਹੈਗੀ, ਕਿੰਨੇ ਦੇ ਵਿੱਚ ਉਹਨਾਂ ਨੇ ਖਰੀਦੀ ਹੈਗੀ ਆ?
76,000, 70, 4.70 ਨੂੰ ਲਈ ਹੈ, 70 ਤੋਂ 71,000 ਨੂੰ ਲਈ ਹੈ, ਇੰਨੇ ਕੁ।
ਅੱਛਾ
ਹਾਂ, 4,71,000 ਨੂੰ ਲਈ ਹੈ, 70 ਲੱਖ।
ਅੱਛਾ, ਟੋਟਲ ਪੈਲੀ ਕਿੰਨੀ ਹੈਗੀ ਆ?
ਪੈਲੀ ਹੈਗੀ 8 ਕਿੱਲੇ 3 ਕਨਾਲਾਂ ਨੇ।
ਅੱਛਾ, 8 ਕਿੱਲਿਆਂ ਦਾ ਸਾਰਿਆਂ ਦਾ ਰੇਟ ਆ ਜਾਂ ਪਰ ਏਕੜ?
ਹਾਂ, ਸਾਰਿਆਂ ਸਾਰਿਆਂ ਦੀ 8 ਕਿੱਲਿਆਂ ਦਾ।
ਸਾਰਿਆਂ ਦਾ ਜੀ।
ਹਾਂਜੀ
ਠੀਕ ਹੈ ਜੀ। ਅੱਛਾ, ਕਈ ਪਿੰਡਾਂ ਦੇ ਵਿੱਚ ਹੋ ਜਾਂਦੀ ਡੰਮੀ ਬੋਲੀ ਹੋ ਜਾਂਦੀ ਹੈਗੀ ਆ, ਤੁਹਾਨੂੰ ਲੱਗਦਾ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੈਲੀ ਦੇ ਵਿੱਚ ਜਨਰਲ ਭਾਈਚਾਰੇ ਦਾ ਕੋਈ ਖੇਤੀ ਕਰਦਾ ਹੈਗਾ, ਕੋਈ ਕਰੋਗੇ ਪ੍ਰੋਟੈਸਟ?
ਹਾਂਜੀ ਹਾਂਜੀ, ਸਾਡੇ ਹੁਣ ਵੀ ਹੋਏ ਜੀ, 1 ਕਿੱਲੇ ਦੀ ਬੋਲੀ ਗੋਗੀ ਸਿੰਘ ਨੇ ਦਿੱਤੀ ਹੈ, ਉਹ ਸਾਰੇ ਵਿੱਚ ਪਾਣੀ ਹੈ ਨਹੀਂ ਸੀਗਾ।
ਹਾਂ।
ਉਹ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਸਾਡੇ ਪਾਣੀ ਨਹੀਂ ਹੈਗਾ, ਛੱਡੋ ਇਹਨੂੰ, ਇਹਨਾਂ ਨੂੰ ਦੇ ਦਿਓ। ਤੇ ਹੁਣ ਵੀ ਹੋਈ, ਸਾਡੇ ਪਿੰਡ ਵੀ ਖੁਦ ਹੋਈ ਹੈ। ਅਸੀਂ ਇਹ ਨਹੀਂ ਆਂਹਦੇ ਵੀ ਨਹੀਂ ਹੋਈ, ਹੋਈ ਹੈ, ਸਾਡੇ ਸਾਹਮਣੇ ਹੋਈ ਹੈ ਪਿਛਲੀ ਵਾਰ। ਅਸੀਂ ਉਸ ਤੋਂ ਬਾਅਦ ਬੋਲੀ ਕੈਂਸਲ ਕਰਵਾਈ ਅਸੀਂ। ਕੈਂਸਲ ਤੋਂ ਬਾਅਦ ਫਿਰ ਹੁਣ ਉਹ ਤੋਂ ਬਾਅਦ 'ਚ ਅੱਜ ਬੋਲੀ ਹੈ। ਯਾਨੀ ਕਿ ਇੱਕ ਚੀਜ਼ ਹੈਗੀ ਹੈ ਜੀ, ਅਸੀਂ ਮੰਗ ਵੀ ਇਹ ਵੀ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ ਜੇ ਹਫ਼ਤਾ ਖੰਡ ਪਹਿਲਾਂ ਦੱਸਿਆ ਜਾਵੇ ਨਾ ਗਰੀਬ ਜਨਤਾ ਨੂੰ ਵੀ ਭਾਈ ਬੋਲੀ ਫਲਾਣੇ ਦਿਨ ਪੰਚਾਇਤ ਸਾਂਝੀ ਦੀ ਹੈ, ਉਹ ਸਾਡੀ ਧਰਮਸ਼ਾਲਾ ਵਿੱਚ ਹੀ ਐਸੀ ਭਾਈਚਾਰੇ ਦੇ ਸਾਂਝੀ ਧਰਮਸ਼ਾਲਾ 'ਚ ਹੋਵੇ, ਜ਼ਿਮੀਂਦਾਰ ਦੇ ਪੱਖ 'ਚ ਨਾ ਹੋਵੇ, ਧਰਮਸ਼ਾਲਾ 'ਚ ਨਾ ਹੋਵੇ।
ਅੱਛਾ, ਹੁਣ ਕੀ ਪ੍ਰੋਵੀਜ਼ਨ ਕੀ ਆ, ਸਰਕਾਰੀ ਪ੍ਰੋਵੀਜ਼ਨ ਕੀ ਹੈਗੀ ਆ ਵੀ ਕਿਹੜੀ ਧਰਮਸ਼ਾਲਾ ਦੇ ਵਿੱਚ ਬੋਲੀ ਹੋ ਸਕਦੀ ਆ?
ਇਹ ਜ਼ਿਮੀਂਦਾਰਾਂ ਦੀ ਧਰਮਸ਼ਾਲਾ 'ਚ ਹੋਈ ਹੈ।
ਅੱਛਾ
ਅਸੀਂ ਆਨੇ ਵੀ ਗਾਂਹ ਨੂੰ ਜਦੋਂ ਬੋਲੀ ਹੋਵੇ ਸਾਡੀ ਐਸੀ ਧਰਮਸ਼ਾਲਾ 'ਚ ਹੋਵੇ, ਤੇ ਨਹੀਂ ਤਾਂ ਹੋਵੇ ਨਾ, ਸਾਡੇ ਹਿੱਸੇ 'ਚ ਆਉਂਦੀ ਹੈ।
ਅੱਛਾ, ਮੇਰਾ ਇਹ ਸਵਾਲ ਸੀਗਾ ਕਿ ਸਰਕਾਰੀ ਪ੍ਰੋਵੀਜ਼ਨ ਕੀ ਹੈਗੀ ਆ, ਅਸਲ ਕਾਨੂੰਨ ਕੀ ਕਹਿੰਦਾ ਹੈਗਾ ਵੀ ਪੰਚਾਇਤ ਕਿਹੜੇ ਧਰਮਸ਼ਾਲਾ 'ਚ ਹੋਣੀ ਚਾਹੀਦੀ ਆ?
ਸਰਕਾਰ ਦੀ ਪ੍ਰੋਵੀਜ਼ਨ ਵੀ ਇਹੀ ਹੈ ਜੀ। ਸਰਕਾਰ ਦੀ ਪ੍ਰੋਵੀਜ਼ਨ ਇਹੀ ਆ ਵੀ ਸਰਕਾਰ ਵੀ ਕਹਿੰਦੀ ਐਸੀ ਭਾਈਚਾਰੇ ਦੇ ਧਰਮਸ਼ਾਲਾ ਦੇ ਵਿੱਚ ਹੋਣੀ ਚਾਹੀਦੀ ਬੋਲੀ।
ਅੱਛਾ
ਜਿਹੜੇ ਇੱਥੋਂ ਦੇ ਥੋੜ੍ਹੇ ਬਹੁਤੇ ਮਾੜਾ ਮੋਟਾ ਹੈਗੇ ਚੌਧਰੀ ਰੱਖਦੇ ਆ ਆਪਣੇ ਆਪ ਨੂੰ, ਉਹ ਇਹ ਚੀਜ਼ ਨੂੰ ਨਹੀਂ ਆਂਹਦੇ ਵੀ ਮਜ਼੍ਹਬੀ ਸਿੱਖ ਬੋਲੀ ਦੇ ਕੇ ਆਪਦੇ ਭਾਈਚਾਰੇ ਨੂੰ ਇਕੱਠੇ ਕਰਕੇ ਬੋਲੀ ਦੇ ਕੇ ਤੇ ਜ਼ਮੀਨ ਰੱਖ।
ਜੀ
ਹਾਂਜੀ, ਤੇ ਉਹ ਤੋਂ ਬਾਅਦ 'ਚ ਇਹ ਆਵਾਂ ਵੀ ਪਿੰਡਾਂ ਦੇ ਵਿੱਚ ਆਵਾਂ ਤਾਂ ਮੇਰੇ ਹਿਸਾਬ ਨਾਲ ਆਪਣੇ ਮੋਗੇ ਜ਼ਿਲ੍ਹੇ 'ਚੋਂ ਪਹਿਲੀ ਵਾਰ ਆਪਣੇ ਹੋਇਆ ਇੱਥੇ ਵੀ ਜਿਹੜੇ ਅਸੀਂ ਬੋਲੀ ਕੈਂਸਲ ਕਰਾਈ ਹੈ। ਕੈਂਸਲ ਤੋਂ ਬਾਅਦ ਹੁਣ ਆਪਾਂ ਬੋਲੀ ਦਿੱਤੀ ਹੈ। ਅਸੀਂ ਉਹ ਬੰਦੇ ਨੂੰ 4 ਲੱਖ ਦੀ ਅਸੀਂ ਜਾਣੀ ਕਿ ਕਹਿ ਰਹੇ ਸੀ ਵੀ ਤੂੰ ਰੱਖ ਲੈ 4 ਲੱਖ, ਅਸੀਂ ਬੋਲੀ ਨਹੀਂ ਦਿੰਦੇ ਜੇ ਤੂੰ ਰੱਖਣੀ ਆ। ਜੇ ਭਾਈ ਤੂੰ ਡੰਮੀ ਬੋਲੀ ਕਰਵਾ ਕੇ ਜ਼ਿਮੀਂਦਾਰ ਨੂੰ ਤੂੰ ਬੋਲੀ ਇਹ ਦੇ ਕੇ ਪੈਲੀ ਦਿੰਦਾ ਏ, ਫਿਰ ਅਸੀਂ ਬੋਲੀ ਵੀ ਦੇਵਾਂਗੇ, ਤੇਰੇ ਤੇ ਕਾਨੂੰਨੀ ਕਾਰਵਾਈ ਵੀ ਹੋਊਗੀ, ਤੇ ਜੋ ਫਿਰ ਅਗਾਂਹ ਸਰਕਾਰ ਦਾ ਫੈਸਲਾ ਉਹ ਤੇ ਅਸੀਂ ਭਾਈ ਚੱਲਾਂਗੇ। ਇਹ ਹੁਣ ਵੀ ਸਾਡਾ ਐਲਾਨ ਹੈ ਵੀ ਜੇ ਅੱਜ ਭਾਈ ਟਰੈਕਟਰ ਉਹ ਆਪ ਚਲਾਉਂਦਾ ਏ ਤਾਂ ਅਸੀਂ ਬਹੁਤ ਖੁਸ਼ ਹਾਂ, ਸਾਡੇ ਭਾਈਚਾਰੇ ਬੰਦੇ ਨੇ ਲਈ ਹੈ ਬੋਲੀ ਦੇ ਕੇ ਤੇ ਬਹੁਤ ਖੁਸ਼ ਹਾਂ ਅਸੀਂ। ਤੇ ਜੇ ਉਹ ਕੱਲ੍ਹ ਨੂੰ ਜ਼ਿਮੀਂਦਾਰ ਨੂੰ ਵਹਾਉਂਦਾ ਪੈਲੀ ਤੇ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਇਹ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਐਲਾਨ ਆ ਸਾਡਾ।
ਜੀ। ਅੱਛਾ, ਪਿੰਡਾਂ ਦੇ ਵਿੱਚ ਕਿੰਨੇ ਕੁ ਥਾਵਾਂ ਦੇ ਉੱਤੇ, ਕਿੰਨੇ ਕੁ ਪਿੰਡਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਡੰਮੀ ਬੋਲੀਆਂ ਹੋ ਜਾਂਦੀਆਂ ਹੈਗੀਆਂ? ਤੁਸੀਂ ਪੇਂਡੂ ਮਜ਼ਦੂਰ ਯੂਨੀਅਨ ਦੇ ਨਾਲ ਤਾਲੁਕਾਤ ਰੱਖਦੇ ਹੈਗੇ ਆ, ਤੁਹਾਡੀ ਨਿਗਾਹ ਦੇ ਵਿੱਚ ਕਿੰਨੇ ਕੁ ਕੇਸ ਆਉਂਦੇ ਆ?
ਸਾਡੀ ਹਿਸਾਬ ਨਾਲ ਤਾਂ ਜੀ ਬਹੁਤ ਸਾਰੇ ਪਿੰਡਾਂ 'ਚ ਹੀ ਇਹ ਕੰਮ ਹੁੰਦਾ ਜੀ, ਡੰਮੀ ਬੋਲੀਆਂ ਹੁੰਦੀਆਂ।
ਜੱਜ ਆਪਣੇ ਪਿੰਡ ਦੇ ਇਲਾਜ ਆਪਣੇ ਪਿੰਡ ਦੇ ਵਿੱਚ ਇਹ ਸਾਨੂੰ ਪਹਿਲੀ ਵਾਰੀ ਪਤਾ ਲੱਗਿਆ ਸੀਗਾ ਵੀ ਸਾਡੇ ਹੱਕ 'ਚ ਪੈਲੀ ਪਈ ਆ ਫਲਾਣੇ ਦਾ। ਅਸੀਂ ਉਹ ਚੀਜ਼ ਨੂੰ ਵੀ ਅਸੀਂ ਸਰਪੰਚ ਸਾਹਿਬ ਨੂੰ ਫੋਨ ਕਰਿਆ ਸੀ, ਮੈਂ ਕਿਹਾ ਵੀ ਉਹ ਪੈਲੀ ਮਾੜੀ ਆ, ਉਹ ਸਾਨੂੰ ਨਹੀਂ ਚਾਹੀਦੀ। ਉਹ ਕਹਿੰਦਾ ਵੀ ਚਾਹੇ ਤਾਂ BDO ਸਾਹਿਬ ਨੂੰ ਮਿਲੋ, ਚਾਹੇ ਤੁਸੀਂ DC ਸਾਹਿਬ ਨੂੰ ਮਿਲੋ, ਵੀ ਉਦੋਂ ਬਿਨਾਂ ਤੁਹਾਡਾ ਕੋਈ ਹੱਲ ਨਹੀਂ। ਉਦੋਂ ਬਾਅਦ 'ਚ ਅਸੀਂ ਵੀ ਜਦੋਂ ਗੱਲ ਹੀ ਕਰੀ ਹੈ, ਸਰਪੰਚ ਸਾਹਿਬ ਨੇ ਇਸ ਵੇਲੇ ਫੋਨ ਕਰਕੇ ਮੈਨੂੰ ਕਿਹਾ ਵੀ ਜਗਤਾਰ ਸਿੰਘ ਕੱਲ੍ਹ ਨੂੰ ਬੋਲੀ ਹੈ। ਉਹਦੇ ਵੀ ਇਹੀ ਕਰਿਆ, ਕੱਲ੍ਹ ਵੀ ਇਹੀ ਇਸ ਵੇਲੇ ਤੋਂ ਬਾਅਦ 'ਚ ਇਹਨਾਂ ਨੇ ਫੋਨ ਕਰਿਆ ਵੀ ਹੁੱਕਾ ਦਵਾਇਆ ਵੀ ਭਾਈ ਕੱਲ੍ਹ ਨੂੰ ਬੋਲੀ ਹੈ। ਇਹ ਚੀਜ਼ ਤੋਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਦੋਂ ਵੀ ਬੋਲੀ ਦੇਣੀ ਹੈ, ਉਹ ਹਫ਼ਤਾ 15 ਦਿਨ ਪਹਿਲਾਂ ਸਪੀਕਰ 'ਚ ਅਨਾਉਂਸ ਕਰੇ ਜਾਣ, ਆਹ ਪੋਸਟਰ ਬਕਾਇਦਾ ਲਗਾ ਕੇ ਧਰਮਸ਼ਾਲਾ ਸਾਂਝੀਆਂ ਥਾਵਾਂ ਤੇ ਲੱਗੇ ਜਾਣ ਵੀ ਭਾਈ ਫਲਾਣੇ ਟਾਈਮ ਨੂੰ ਆਹ ਜ਼ਮੀਨ ਦੀ ਬੋਲੀ ਹੈ ਭਾਈ ਐਸੀ ਭਾਈਚਾਰੇ ਦੀ।
ਜੀ।
ਇਹ ਲਾਏ ਨਹੀਂ ਗਏ ਸੀਗੇ?
ਨਹੀਂ ਜੀ, ਲਾਏ ਨਹੀਂ।
ਜਾਂ ਮਨਿਆਦੀ ਕਰਵਾਈ?
ਨਹੀਂ ਜੀ, ਕੋਈ ਮਨਿਆਦੀ ਨਹੀਂ ਕਰਵਾਈ। ਇਹਨਾਂ ਨੇ ਇੱਕ ਦਿਨ ਹੀ ਅੱਗੋਂ ਹੁੱਕਾ ਦਿੱਤਾ ਜੀ। ਆ ਪਿਛਲੇ ਹਫਤੇ 'ਚ ਵੀ ਇਹ ਤੇ ਉਹਦੇ ਵੀ ਇੱਕ ਦਿਨ ਅੱਗੋਂ ਹੀ, ਇੱਕ ਦਿਨ ਵੀ ਕਾਹਦਾ ਇਹ ਜਾਣੀ ਕਿ ਅੱਜ ਹੁੱਕਾ ਦਵਾ ਕੇ ਕੱਲ੍ਹ ਨੂੰ ਆਥਣ ਨੂੰ ਬੋਲੀ ਕਰਵਾਉਂਦੇ ਜੀ। ਬੋਲੀ 4 ਵਜੇ ਦੀ ਬਜਾਏ 5-6 ਵਜੇ ਤੱਕ ਹੋਈ, ਅੱਗੇ ਵੀ 5-6 ਵਜੇ ਤੱਕ ਹੋਈ ਹੈ, ਅੱਜ ਵੀ 5-6 ਵਜੇ ਤੱਕ ਹੋਈ ਹੈ। ਇਹ ਚੀਜ਼ਾਂ ਤੋਂ ਅਸੀਂ ਗੁਰੇਜ਼ ਚਾਹੁੰਦੇ ਹਾਂ, ਸਰਕਾਰ ਤੋਂ ਮੰਗ ਵੀ ਸਾਡੀ ਵੀ ਇਹ ਚੀਜ਼ਾਂ ਤੋਂ ਗੁਰੇਜ਼ ਕਰਕੇ ਸਾਡੇ ਜਿਹੜੇ ਭਾਈਚਾਰੇ ਦੇ ਹਿੱਸੇ ਦੇ ਵਿੱਚ ਜ਼ਮੀਨ ਆਉਂਦੀ ਹੈ, ਉਹ ਘੱਟ ਤੋਂ ਘੱਟ ਵੀ 15 ਦਿਨ ਪਹਿਲਾਂ ਸਾਡੇ ਕੋਲੇ ਫੋਨ ਆਉਣੇ ਚਾਹੀਦੇ ਆ, ਜਾਂ ਸਾਡੇ ਪੰਚਾਇਤ ਦੇ ਵਿੱਚ ਹੋਕੇ ਦੇਣੇ ਚਾਹੀਦੇ ਆ, ਜਾਂ ਗੁਰੂ ਘਰਾਂ ਦੇ ਵਿੱਚ ਹੋਕੇ ਦੇਣੇ ਚਾਹੀਦੇ ਸਰਕਾਰ ਨੂੰ।
ਅਧਿਕਾਰੀਆਂ ਧਿਆਨ 'ਚ ਦਿੱਤਾ ਸੀਗਾ ਤੁਸੀਂ?
ਹਾਂਜੀ, ਅਸੀਂ ਇਹ ਗੱਲ ਕਹੀ ਹੈ ਜੀ, ਆਹ ਸਾਡਾ ਆਪਣੇ ਕੋਲ ਅਸੀਂ ਕਿਹਾ ਵੀ ਇਹ ਤੁਸੀਂ ਨਹੀਂ, ਉਹ ਕਹਿੰਦੇ ਨਹੀਂ ਜੀ, ਹੁਣ ਇੱਥੇ ਹੀ ਹੋਊਗੀ ਜਿੱਥੇ ਪਹਿਲਾਂ ਹੁੰਦੀ ਹੈ ਬੋਲੀ।
ਜਿਹੜੀ ਤੁਸੀਂ ਇਹ ਇਤਰਾਜ਼ ਲਾਇਆ ਸੀਗਾ ਵੀ ਜਿਹੜੀ ਬੋਲੀ ਹੈਗੀ ਜਿਹੜੀ ਉਹ ਐਸੀ ਧਰਮਸ਼ਾਲਾ 'ਚ ਹੋਣੀ ਚਾਹੀਦੀ ਹੈ, ਉਦੋਂ ਉਹਨਾਂ ਦਾ ਕੀ ਕਹਿਣਾ ਸੀ?
ਹਾਂਜੀ, ਅਸੀਂ ਕਿਹਾ ਸੀ। ਉਹ ਕਹਿੰਦੇ ਜੀ ਨਹੀਂ, ਬਲਾਕ ਦਾ, ਸਾਡੇ ਬਲਾਕ 'ਚ ਆ ਲਿਖਿਆ ਇਹੀ ਵੀ ਉਵੇਂ ਕਰ ਸਕਦੇ, ਤੂੰ ਗਾਂਹ ਨਹੀਂ ਕਰ ਸਕਦੇ, ਵੀ ਸਾਡਾ ਜਿਵੇਂ ਪਿੱਛੇ ਤੋਂ ਆਇਆ। ਇਹ ਸਾਡੀ ਸਰਕਾਰ ਤੋਂ ਹੀ ਮੰਗ ਹੈ ਵੀ ਪਿੱਛੋਂ ਹੀ ਸਾਡੀ ਲੈਟਰ ਜਿਹੜੀ ਆ ਵੱਖਰੀ ਬਣ ਕੇ ਆਵੇ, ਉਹਦੇ ਵਿੱਚ ਕਿਸੇ ਦਾ ਕੋਈ ਤਾਲੁਕਾਤ ਨਾ ਹੋਵੇ ਜ਼ਿਮੀਂਦਾਰ ਦਾ, ਵੀ ਯਾਰ ਇਹਨਾਂ ਦੀ ਪੈਲੀ 'ਚ ਬੋਲੀ ਆ, ਜਾਂ ਕੋਈ 5 ਪਾਵੇ ਕੋਈ 50 ਪਾਵੇ, ਇਹ ਚੀਜ਼ ਦੇ ਅਸੀਂ ਖਿਲਾਫ ਆ। ਇਹ ਚੀਜ਼ ਤੋਂ ਗਾਂਹ ਨੂੰ ਅਸੀਂ ਗੁਰੇਜ਼ ਚਾਹੁੰਦੇ ਹਾਂ। ਸਰਕਾਰ ਤੋਂ ਮੰਗ ਵੀ ਇਹ ਕਰਦੇ ਹਾਂ ਵੀ ਅੱਗੇ ਤੋਂ ਸਰਕਾਰ ਸਾਨੂੰ 15 ਦਿਨ ਦਾ ਘੱਟ ਤੋਂ ਘੱਟ ਟਾਈਮ ਦੇਵੇ, ਉਦੋਂ ਪਹਿਲਾਂ ਹੋਕੇ ਦਵਾਵੇ 15 ਦਿਨ, ਉਹ ਤੋਂ ਬਾਅਦ 'ਚ 15 ਦਿਨ ਤੋਂ ਬਾਅਦ 10-15 ਦਿਨ ਅੱਗੋਂ ਹੋਕਾ ਦੇਣਾ ਚਾਹੀਦਾ, ਉਹ ਤੋਂ ਬਾਅਦ ਸਾਰੇ ਪਿੰਡਾਂ 'ਚ ਹੋਕੇ ਦੇ ਕੇ ਫੇਰ ਬੋਲੀ ਹੋਣੀ ਚਾਹੀਦੀ ਹੈ।
ਜੀ। ਅੱਛਾ, ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਹੋਰਨਾਂ ਪਿੰਡਾਂ ਦੇ ਵਿੱਚ ਤੁਸੀਂ ਅਪਰੋਚ ਕਰੋਗੇ ਕਿ ਹੋਰਨਾਂ ਪਿੰਡਾਂ ਨੂੰ ਵੀ ਇਸ ਤਰੀਕੇ ਦੇ ਨਾਲ ਅਵੇਅਰ ਕੀਤਾ ਜਾਵੇ ਜੋ ਉਹਨਾਂ ਦੇ ਹਿੱਸੇ ਦੀ ਜ਼ਮੀਨ ਉਹਨਾਂ ਨੂੰ ਮਿਲੇ?
ਹਾਂਜੀ, ਇਹ ਸਾਡਾ ਐਲਾਨ ਹੈ ਜੀ। ਇਹ ਅੱਜ ਤੋਂ ਅਸੀਂ ਐਲਾਨ ਕਰਦੇ ਹਾਂ ਵੀ ਜਿਹੜੇ ਵੀ ਪਿੰਡ ਸਾਡੇ ਮਜ਼ਦੂਰ ਬੈਠੇ ਆ, ਸਾਡੇ ਭਾਈਚਾਰੇ ਨਾਲ ਸੰਬੰਧ, ਸਾਡੇ ਨਾਲ ਜਥੇਬੰਦੀ ਰੱਖਦੇ ਆ, ਉਹਨਾਂ ਦੇ ਅਸੀਂ ਹੱਕ 'ਚ ਖੜਾਂਗੇ।
ਜੀ।
ਵੀ।